ਨਜ਼ਦੀਕ ਵਾਪਰੇ ਇੱਕ ਸੜਕ ਹਾਦਸੇ ਦੇ ਵਿੱਚ ਪੁਲਿਸ ਮੁਲਾਜ਼ਮ ਜਸਪ੍ਰੀਤ ਸਿੰਘ ਦੇ ਜਨਮਦਿਨ ਤੋਂ ਅਗਲੇ ਦਿਨ ਹੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ। ਪ੍ਰਾਪਤ ਹੋਈ ਜਾਣਕਾਰੀ ਦੇ ਅਨੁਸਾਰ ਜਸਪ੍ਰੀਤ ਸਿੰਘ ਆਪਣੇ ਮੋਟਰਸਾਈਕਲ ਤੋਂ ਜਦੋਂ ਪਿੰਡ ਨੌਗਾਵਾਂ ਦੇ ਕੋਲ ਪਹੁੰਚਿਆ ਤਾਂ ਟਰੱਕ ਬਿਨਾਂ ਲਾਈਟਾਂ ਅਤੇ ਇੰਡੀਕੇਟਰਾਂ ਤੋਂ ਖੜਾ ਸੀ, ਜਿਸ ਦੇ ਪਿੱਛੇ ਜਸਪ੍ਰੀਤ ਸਿੰਘ ਦਾ ਮੋਟਰਸਾਈਕਲ ਟਕਰਾ ਗਿਆ। ਇਸ ਹਾਦਸੇ ਦੇ ਵਿੱਚ ਜਸਪ੍ਰੀਤ ਸਿੰਘ ਦੀ ਮੌਤ ਹੋ ਗਈ। ਥਾਣਾ Bassi Pathana ਦੇ ਸਹਾਇਕ ਥਾਣੇਦਾਰ ਪਵਨ ਕੁਮਾਰ ਨੇ ਦੱਸਿਆ ਕਿ ਟਰੱਕ ਦੇ ਨਾਮਾਲੂਮ ਚਾਲਕ ਵਿਰੁੱਧ ਮੁਕੱਦਮਾ ਦਰਜ ਕਰਕੇ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਐਕਸੀਡੈਂਟ ਹੋਇਆ ਜੀ।
ਜੀ।
ਜਸਪ੍ਰੀਤ ਸਿੰਘ ਮੁੰਡੇ ਦਾ, ਮੁਲਾਜ਼ਮ ਸਾਡਾ ਪੰਜਾਬ ਪੁਲਿਸ ਦਾ ਜਵਾਨ ਸੀ।
ਜੀ।
ਇਹ ਆਪਣੀ ਡਿਊਟੀ ਤੋਂ ਆ ਰਿਹਾ ਸੀ, ਗਨਮੈਨ ਸੀ ਬਤੌਰ ਰਾਜਾ ਢਾਬੇ ਵਾਲਿਆਂ ਨਾਲ।
ਜੀ।
ਠੀਕ ਹੈ, ਆਪਣੀ ਡਿਊਟੀ ਤੋਂ ਆ ਰਿਹਾ ਸੀ, ਇਹ ਪੁਲਿਸ ਲਾਈਨ ਜਾ ਰਿਹਾ ਸੀ ਕੰਮ ਵਾਸਤੇ ਤੇ ਰਸਤੇ 'ਚ ਜਿੱਥੇ ਪਿੰਡ ਨਗਾਵੇਂ ਦੇ ਕੋਲ ਸ਼ਰਾਬ ਦੇ ਠੇਕੇ ਦੇ ਬਾਹਰ ਇੱਕ ਟਰੱਕ ਖੜਾ ਸੀ,
ਜੀ। ਜੀ। ਜੀ।
ਜੋ ਪਿੱਛੇ ਤੋਂ ਆ ਰਿਹਾ ਸੀ, ਇਹ ਹਨੇਰਾ ਹੋਣ ਕਰਕੇ ਇਹ ਟਰੱਕ ਦੇ ਵਿੱਚ ਜਾ ਕੇ ਵੱਜਿਆ ਤੇ ਉੱਥੇ ਹੀ ਮੌਕੇ ਤੇ ਉੱਪਰ ਮੌਤ ਹੋ ਗਈ, ਜਿਹਦਾ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕਰ ਦਿੱਤਾ ਸੀ। ਅੱਜ ਉਹਦਾ ਸੰਸਕਾਰ ਹੋ ਗਿਆ।
ਸਰ, ਟਰੱਕ ਵਾਲੇ ਨੂੰ ਅਰੈਸਟ ਕਰ ਲਿਆ?
ਟਰੱਕ ਵਾਲਾ ਹਜੇ ਉਹ ਜਦੀ ਹੀ ਭੱਜ ਗਿਆ ਮੌਕੇ ਤੋਂ, ਲੇਕਿਨ ਉਹਦੀ ਤਲਾਸ਼ ਜਾਰੀ ਹੈ, ਜਲਦੀ ਉਹਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਦੱਸਿਆ ਜਾਂਦਾ ਕਿ ਮ੍ਰਿਤਕ ਦਾ ਜਨਮ ਦਿਨ ਸੀ ਉਸ ਦਿਨ।
ਹਾਂ, 12 ਤਰੀਕ ਨੂੰ ਉਸਦਾ ਜਨਮ ਦਿਨ ਇੱਕ ਦਿਨ ਪਹਿਲਾਂ ਸੀ ਤੇ 13 ਤਰੀਕ ਨੂੰ ਉਹਦਾ ਐਕਸੀਡੈਂਟ ਹੋ ਗਿਆ। ਬੜੀ ਮੰਦਭਾਗੀ ਘਟਨਾ ਵਾਪਰੀ ਹੈ।